ਮੌਕਾ ਦੇਣਾ ਹੈ। ਸਾਡੇ ਕੋਲ ਮਹਾਨ ਸ਼ਖਸੀਅਤ ਆਮ ਆਦਮੀ ਪਾਰਟੀ ਦੇ ਪ੍ਰਧਾਨ ਸਾਹਿਬ ਵੀ ਪਹੁੰਚੇ ਨੇ। ਮੈਂ ਸਾਰਿਆਂ ਦੇ ਨਾਮ ਅਨਾਉਂਸ ਕਰਾਂਗਾ ਕਿਉਂਕਿ ਪ੍ਰੋਗਰਾਮ ਦੀ ਰਮਤਾ ਬੜੇ ਸੱਜੇ ਤੇ ਵਧੀਆ ਤਰੀਕੇ ਦੇ ਨਾਲ ਆਪਾਂ ਕਰਨੀ ਹੈ। ਪਰ ਬੇਨਤੀ ਹੈ ਸਭ ਤੋਂ ਪਹਿਲਾਂ ਕਿ ਜਿਹੜੇ ਮੇਰੇ ਵੀਰ ਅਜੇ ਵੀ ਇੱਥੇ ਖੜੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪੰਡਾਲ ਦੇ ਵਿੱਚ ਸੱਜਣ ਦੀ ਕਿਰਪਾਲਤਾ ਕਰੋ, ਕਿਉਂਕਿ ਇੱਥੇ ਬਹੁਤ ਮਹਾਨ ਸ਼ਖਸੀਅਤਾਂ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ, ਬੜੀਆਂ ਵਿਚਾਰਾਂ ਕਰਨੀਆਂ ਤੇ ਮਹਾਮਾਈ ਦੇ ਦਰਬਾਰ ਦੇ ਉੱਪਰ ਕੁਝ ਲੈ ਕੇ ਜਾਣਾ ਹੈ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਉਹ ਪੰਡਾਲ ਵਿੱਚ ਸੱਜਣ ਦੀ ਕਿਰਪਾਲਤਾ ਕਰੋ। ਸੋ ਇਸ ਬੇਨਤੀ ਨੂੰ ਜ਼ਰੂਰ ਪ੍ਰਵਾਨ ਕੀਤਾ ਜਾਵੇ। ਇਹ ਮੇਰੇ ਵੀਰ ਜਿਹੜੇ ਇੱਥੇ ਅੱਗੇ ਆ ਜਾਓ ਵੀਰ ਜੀ ਥੋੜਾ ਤੁਸੀਂ। ਵਿਸ਼ਾਲ ਜੀ, ਆਪ ਸਰਦਾਰ ਗੁਰਨਾਮ ਸਿੰਘ ਜੀ ਭਗਤ, ਅਸੀਂ ਰਿਣੀ ਆ ਉਹਨਾਂ ਦੇ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਉਹਨਾਂ ਨੇ ਹਾਜ਼ਰੀ ਭਰੀ ਹੈ। ਤੇ ਉਹਨਾਂ ਦੇ ਨਾਲ ਹੀ ਬਹੁਤ ਹੀ ਵਧੀਆ ਸਾਡੇ ਖਾਨ ਸਾਹਿਬ ਟਿੱਕਾ ਸਾਹਿਬ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ ਇੱਥੇ ਪਹੁੰਚਣ ਦਾ। ਪੂਰੀ ਟੀਮ ਦਾ ਹੀ, ਪ੍ਰਕਾਸ਼ ਸਿੰਘ ਜੀ, ਹੋਰ ਵੀ ਸਾਡਾ ਗਗਨ ਵੀਰ, ਸਾਰਿਆਂ ਦਾ ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਧੰਨਵਾਦ ਕਰਦੇ ਹਾਂ, ਕਿਉਂਕਿ ਮਹਾਮਾਈ ਦਾ ਗੁਣਗਾਨ ਅੱਜ ਗਾਉਣਾ ਹੈ ਤੇ ਸਾਰਿਆਂ ਨੇ ਮਹਾਮਾਈ ਨੂੰ ਨੱਚ ਕੇ, ਝੂਮ ਕੇ, ਟੱਪ ਕੇ ਮਨਾਉਣਾ ਹੈ। ਸੋ ਮੈਂ ਧੰਨਵਾਦ ਕਰਦਾ ਹਾਂ ਸਾਡੇ ਅੱਜ ਦੇ ਮੁੱਖ ਮਹਿਮਾਨ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਆਮ ਆਦਮੀ ਪਾਰਟੀ। ਉਹਨਾਂ ਨੇ ਆਉਣਾ ਸੀ, ਪਰ ਕੁਝ ਰੁਝੇਵਿਆਂ ਕਰਕੇ, ਕੁਝ ਕਾਰਨਾਂ ਕਰਕੇ ਉਹ ਸਾਡੇ ਵਿੱਚ ਪਹੁੰਚ ਨਹੀਂ ਸਕੇ। ਤੇ ਉਹਨਾਂ ਦੇ ਸੱਦੇ ਤੇ ਘੱਲੇ ਹੋਏ ਆਮ ਆਦਮੀ ਪਾਰਟੀ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਬਲਾਕ ਪ੍ਰਧਾਨ ਸਰਦਾਰ ਅਵਤਾਰ ਸਿੰਘ ਜੀ ਜੋ ਪਹੁੰਚੇ ਨੇ, ਇੱਕ ਵਾਰ ਜ਼ੋਰਦਾਰ ਤਾੜੀ ਲਗਾਇਓ ਜੀ। ਸਰਦਾਰ ਅਵਤਾਰ ਸਿੰਘ ਜੀ ਹੋਣਾਂ ਨੇ ਬਹੁਤ ਵੱਡਾ ਸਹਿਯੋਗ ਕੀਤਾ ਹੈ ਇਸ ਮੰਦਰ ਕਮੇਟੀ ਨੂੰ। ਅਸੀਂ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦੇ ਇੱਥੇ ਪਹੁੰਚਣ ਤੇ ਨਿੱਘਾ ਸਵਾਗਤ, ਜੀ ਆਇਆਂ ਨੂੰ welcome ਆਖਦੇ ਹਾਂ ਸਰਦਾਰ ਅਵਤਾਰ ਸਿੰਘ ਜੀ ਪ੍ਰਧਾਨ। ਇੱਕ ਮਿੰਟ, ਇੱਕ ਮਿੰਟ ਜੀ, ਦੋ ਮਿੰਟ। ਹਾਂਜੀ, ਧੰਨਵਾਦ ਹੈ ਜੀ ਵੀਰ ਜੀ, ਮਿਹਰਬਾਨੀ। ਉਹਨਾਂ ਤੋਂ ਬਾਅਦ ਸਾਡੇ ਅਗਾਂਹ ਵਧੂ ਸੋਚ ਦੇ ਮਾਲਕ ਆਮ ਆਦਮੀ ਪਾਰਟੀ ਦੇ ਸੋਨੂ ਸੇਖੋਂ, ਜ਼ਿਲ੍ਹਾ ਮੀਤ ਪ੍ਰਧਾਨ, ਉਹ ਵੀ ਮੇਰਾ ਵੀਰ ਪਹੁੰਚਿਆ, ਮੈਂ ਧੰਨਵਾਦ ਕਰਦਾ ਹਾਂ। ਪੂਰੀ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਜੀ ਆਇਆਂ ਨੂੰ welcome ਆਖਦੇ ਹਾਂ, ਕਿਉਂਕਿ ਅਗਾਂਹ ਵਧੂ ਸੋਚ ਦੇ ਮਾਲਕ ਨੇ ਸਾਡੇ ਵੀਰ ਸੋਨੂ ਸੇਖੋਂ ਜੀ, ਹਰ ਕਿਸੇ ਦੇ ਦੁੱਖ ਸੁੱਖ ਵਿੱਚ ਸ਼ਰੀਕ ਹੁੰਦੇ ਨੇ ਤੇ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਇਸ ਤਰ੍ਹਾਂ ਹੀ ਚੜ੍ਹਦੀਆਂ ਕਲਾਵਾਂ ਵਿੱਚ ਰਹਿਣ ਸਾਡਾ ਸੋਨੂ ਵੀਰ ਮੀਤ ਪ੍ਰਧਾਨ ਆਮ ਆਦਮੀ ਪਾਰਟੀ। ਤੇ ਸਾਡੇ ਸਤਿਕਾਰਯੋਗ ਮੇਰਾ ਗਵਾਂਢੀ, ਮੇਰਾ ਵੀਰ ਜੋਧਾ ਸਿੰਘ, ਨੌਜਵਾਨ ਵੀਰ ਹੈ, ਬੜੀ ਚੜ੍ਹਦੀ ਕਲਾ ਵਾਲਾ ਵੀਰ ਹੈ ਮੇਰਾ ਜੋਧਾ ਸਿੰਘ। ਮੈਂ ਧੰਨਵਾਦ ਕਰਦਾ ਵੀਰ ਜੋਧਾ ਸਿੰਘ ਦਾ, ਉਹ ਵੀ ਪਹੁੰਚਿਆ। ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਗੋਰਾ ਸਿੰਘ ਜੋਤੀ ਸ਼ਾਹ, ਧੰਨਵਾਦ ਕਰਦੇ ਹਾਂ ਵੀਰ ਜੀ ਉਹਨਾਂ ਦਾ, ਬਹੁਤ ਬਹੁਤ ਧੰਨਵਾਦ ਇੱਥੇ ਮੇਲਾ ਪ੍ਰਬੰਧਕ ਕਮੇਟੀ ਵੱਲੋਂ ਤੇ ਮੇਰੇ ਵੱਲੋਂ, ਕਿਉਂਕਿ ਵੀਰ ਸਾਡਾ ਪਹੁੰਚਿਆ ਗੋਰਾ ਸਿੰਘ ਜੀ ਜੋਤੀ ਸ਼ਾਹ। ਹਰੇਕ ਦੁੱਖ ਸੁੱਖ ਵਿੱਚ ਸ਼ਰੀਕ ਹੋਣ ਵਾਲੇ ਸਾਡੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵੀਰ ਪਹੁੰਚੇ ਨੇ, ਧੰਨਵਾਦ ਹੈ। ਉਹਨਾਂ ਤੋਂ ਬਾਅਦ ਸਾਡੇ ਬਹੁਤ ਹੀ ਸਤਿਕਾਰਯੋਗ ਹਰਪ੍ਰੀਤ ਸਿੰਘ ਬੱਬਰ, ਉਹ ਵੀ ਪਹੁੰਚੇ ਨੇ, ਧੰਨਵਾਦ ਹੈ ਜੀ। ਉਹਨਾਂ ਤੋਂ ਬਾਅਦ ਸੂਬੇਦਾਰ ਅੰਗਰੇਜ਼ ਸਿੰਘ ਜੀ ਵੀਰ ਸਾਡਾ ਪਹੁੰਚਿਆ, ਮੈਂ ਧੰਨਵਾਦ ਕਰਦਾ ਸੂਬੇਦਾਰ ਅੰਗਰੇਜ਼ ਸਿੰਘ ਜੀ ਵੀਰ ਜੀ, ਉਹ ਵੀ ਪਹੁੰਚੇ ਨੇ। ਉਹਨਾਂ ਤੋਂ ਬਾਅਦ ਸਰਦਾਰ ਗੁਰਸੇਵਕ ਸਿੰਘ ਜੀ ਮਾੜੀ ਵਾਲੇ, ਬਹੁਤ ਵਧੀਆ ਨੌਜਵਾਨ ਹੈ, ਬੜੀ ਵੱਡੀ ਉੱਚੀ ਸੁੱਚੀ ਸੋਚ ਰੱਖਣ ਵਾਲੇ ਵੀਰ ਨੇ ਸਾਡਾ ਵੀਰ ਗੁਰਸੇਵਕ ਸਿੰਘ ਮਾੜੀ ਵਾਲੇ, ਧੰਨਵਾਦ ਉਹਨਾਂ ਦਾ। ਉਹਨਾਂ ਤੋਂ ਬਾਅਦ ਸਰਦਾਰ ਸੁਖਦੇਵ ਸਿੰਘ ਜੀ ਪਹਿਲਵਾਨ, ਮੇਰਾ ਵੀਰ, ਔਰ ਹਰੇਕ ਕੰਮ ਵਿੱਚ, ਸਾਰੇ ਕੰਮਾਂ ਦੇ ਵਿੱਚ, ਪਿੰਡ ਦੇ ਕੰਮਾਂ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ ਸਾਡੇ ਵੀਰ ਪਹਿਲਵਾਨ ਸਰਦਾਰ ਸੁਖਦੇਵ ਸਿੰਘ ਜੀ, ਮੈਂ ਧੰਨਵਾਦ ਕਰਦਾ। ਮੇਲਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਦਾ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਤੋਂ ਬਾਅਦ ਸਰਦਾਰ ਗੁਰਵੰਤ ਸਿੰਘ ਜੀ ਸਾਡੇ ਚਾਚਾ ਜੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਸਾਡੇ ਬਹੁਤ ਹੀ ਸਤਿਕਾਰਯੋਗ ਗੁਰਵਿੰਦਰ ਸਿੰਘ ਜੀ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਦਾ। ਸੌਰੀ, ਗੁਰਵਿੰਦਰ ਸਿੰਘ ਜੀ ਵੀਰ ਜੀ ਹੁਣੀ ਭਾਣੇ ਕੇ, ਉਹਨਾਂ ਦਾ ਵੀ ਧੰਨਵਾਦ ਕਰਦਾ। ਉਹਨਾਂ ਤੋਂ ਬਾਅਦ ਸਾਡੇ ਸਤਿਕਾਰਯੋਗ ਸਰਦਾਰ ਹਰਜੀਤ ਸਿੰਘ ਜੀ ਨਾਰੀਆ ਸਾਹਿਬ, ਨਾਰੀਆ ਪਰਿਵਾਰ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਰਿਣੀ ਹਾਂ ਕਿਉਂਕਿ ਉਹ ਹਰ ਸਾਲ ਇੱਥੇ ਸਹਿਯੋਗ ਕਰਦੇ ਨੇ, ਪੂਰਾ ਨਾਰੀਆ ਪਰਿਵਾਰ ਹੀ ਜਿਹੜਾ ਹੈ ਉਹ ਸਹਿਯੋਗ ਕਰਦਾ ਹੈ। ਪਰਮਾਤਮਾ ਅੱਗੇ ਅਰਦਾਸ ਹੈ, ਮਹਾਂਮਾਈ ਦੇ ਚਰਨਾਂ ਦੇ ਵਿੱਚ ਅਰਦਾਸ ਹੈ ਕਿ ਇਸ ਤਰ੍ਹਾਂ ਹੀ ਸਾਨੂੰ ਸਰਦਾਰ ਹਰਜੀਤ ਸਿੰਘ ਜੀ ਹੋਣੀ ਉਹ ਸਾਨੂੰ ਸਹਿਯੋਗ ਦਿੰਦੇ ਰਹਿਣ। ਇੱਕ ਜ਼ਰੂਰੀ ਬੇਨਤੀ ਹੈ, ਸਾਡੇ ਸਾਊਂਡ ਵਾਲੇ ਵੀਰ ਸੰਧੂ ਸਾਊਂਡ, ਸਭਰਾਵਾਂ ਦਾ ਮਾਣ ਨਹੀਂ ਪੂਰੇ ਮਾਝੇ ਦਾ ਮਾਣ ਹੈ ਸੰਧੂ ਸਾਊਂਡ, ਤੇ ਸਾਡੇ ਸੂਰਜ ਸ਼ਰਮਾ ਜੀ, ਮੇਰਾ ਗੁਆਂਢੀ ਤੇ ਮੇਰਾ ਵੀਰ ਸੂਰਜ ਸ਼ਰਮਾ, ਬਹੁਤ ਬਹੁਤ ਧੰਨਵਾਦ ਹੈ। ਵੀਰ ਸਾਲ ਸਿੰਘ ਜੀ ਸੰਧੂ ਸਾਊਂਡ ਤੋਂ, ਉਹਨਾਂ ਦਾ ਧੰਨਵਾਦ ਹੈ। ਜਿੰਨੀਆਂ ਵੀ ਰੱਬ ਰੂਪੀ ਅੱਜ ਸੰਗਤਾਂ ਮਹਾਂਮਾਈ ਦੇ ਦਰਬਾਰ ਤੇ ਪਹੁੰਚੀਆਂ ਨੇ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਨਿੱਘਾ ਸਵਾਗਤ। ਜਿੰਨੀਆਂ ਵੀ ਮਹਾਨ ਸ਼ਖਸੀਅਤਾਂ, ਕਿਸੇ ਵੀਰ ਦਾ ਵੀ ਨਾਮ ਬੋਲਿਆ ਨਾ ਗਿਆ ਹੋਵੇ ਤੇ ਛੋਟਾ ਵੀਰ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਨਾਮਾਂ ਦੀ ਲਿਸਟ ਬੜੀ ਲੰਬੀ ਹੁੰਦੀ ਹੈ। ਸੋ ਧੰਨਵਾਦ ਹੈ। ਧੰਨਵਾਦ ਕਰ ਲਈਏ, ਦੋ ਕੁ ਰਹਿ ਗਏ ਧੰਨਵਾਦ, ਫਿਰ ਆਪਾਂ ਸਾਰੀ ਆਪਾਂ ਤੇ ਮੇਲਾ। ਹਾਂਜੀ, ਅਸੀਂ ਜੀ ਇੱਕ ਬੇਨਤੀ ਕਰਨੀ ਆ ਤੇ ਤੁਸੀਂ ਜ਼ੋਰਦਾਰ ਤਾੜੀਆਂ ਲਗਾਉਣੀਆਂ। ਸਰਦਾਰ ਅਵਤਾਰ ਸਿੰਘ ਜੀ ਬਲਾਕ ਪ੍ਰਧਾਨ, ਉਹਨਾਂ ਨੇ ਸਾਨੂੰ ਅਸੀਂ ਪੁਲੀ ਵਾਸਤੇ ਮਾੜਾ ਜਿਹਾ ਕਿਹਾ ਵੀ ਪੁਲੀ ਟੁੱਟੀ ਹੋਈ ਆ ਤੇ ਪ੍ਰਧਾਨ ਸਾਹਿਬ ਸਾਨੂੰ ਪੁਲੀ ਜਿਹੜੀ ਆ ਮੰਦਿਰ ਦੀ ਉਹ ਬਣਾ ਕੇ ਦਿਓ। ਤੇ ਇੱਕ ਗੱਲ ਕਹਿਣ ਤੇ ਹੀ ਪ੍ਰਧਾਨ ਸਾਹਿਬ ਸਰਦਾਰ ਅਵਤਾਰ ਸਿੰਘ ਜੀ ਹੋਣਾਂ ਨੇ ਸਾਡਾ ਮਾਣ ਰੱਖਿਆ, ਅਸੀਂ ਧੰਨਵਾਦ ਕਰਦੇ ਹਾਂ। ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰ ਦਿਓ ਜੀ। ਬਹੁਤ ਬਹੁਤ ਧੰਨਵਾਦ ਪ੍ਰਧਾਨ ਸਾਹਿਬ ਤੁਹਾਡਾ ਔਰ ਪੂਰੀ ਟੀਮ ਦਾ ਧੰਨਵਾਦ। ਤੇ ਮੇਲਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹਨਾਂ ਦਾ ਵੀ ਹੁਣ ਅਸੀਂ ਧੰਨਵਾਦ ਕਰਨਾ। ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਕੁੱਕੂ ਸ਼ਾਹ ਜੀ, ਉਹਨਾਂ ਤੋਂ ਬਾਅਦ ਅਸ਼ੋਕ ਕੁਮਾਰ ਜੀ, ਮੇਰਾ ਛੋਟਾ ਵੀਰ ਗੁਰਜੰਟ ਸਿੰਘ ਜੀ ਕਰਨ ਬੈਂਕ ਵਾਲੇ, ਬੜੀ ਕਿਰਪਾ ਮਹਾਂਮਾਈ ਦੀ ਉਹਨਾਂ ਤੇ, ਰਵੀ ਸਿੰਘ ਗੁਰਵਿੰਦਰ ਸਿੰਘ ਜੀ ਮਿੰਟਾ, ਮੇਰਾ ਛੋਟਾ ਵੀਰ ਅਰਸ਼, ਛੋਟਾ ਵੀਰ ਹਰਮਨ, ਨਿਸ਼ਾਨ ਸਿੰਘ ਸਰਪੰਚ ਬੜੀ ਸੇਵਾ ਕਰਦਾ ਹੈ। ਵਾਹਿਗੁਰੂ ਅੱਗੇ ਅਰਦਾਸ ਹੈ, ਮਹਾਂਮਾਈ ਅੱਗੇ ਚਰਨਾਂ ਵਿੱਚ ਅਰਦਾਸ ਹੈ ਕਿ ਨਿਸ਼ਾਨ ਵੀਰ ਦੀ ਕਿਰਪਾ ਕਰਨਾ। ਉਹਨਾਂ ਤੋਂ ਅੱਗੇ ਗੁਰਲਾਲ ਵੀਰ ਤੇ ਦਾਨਿਸ਼ ਅਰੋੜਾ, ਪ੍ਰੇਮ ਕੁਮਾਰ ਅਰੋੜਾ, ਵਰੁਣ ਕੁਮਾਰ ਅਰੋੜਾ, ਪੰਕਜ ਕੁਮਾਰ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡਾ ਮਾਣ ਸਿੰਗਰ ਹੈ, ਸਾਡੇ ਪਿੰਡ ਦਾ ਹੀ ਮਾਣ ਹੈ ਰਣਵੀਰ। ਰਣਵੀਰ ਅੱਜ ਮਹਾਂਮਾਈ ਦੇ ਦਰਬਾਰ ਤੇ ਰੌਣਕਾਂ ਵੀ ਲਾਵੇਗਾ। ਸੋ ਰਣਵੀਰ ਵੀਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਜਿੰਨੀਆਂ ਮਿਊਜ਼ੀਸ਼ੀਅਨ ਪਾਰਟੀਆਂ, ਜਿੰਨੇ ਵੀ ਕਲਾਕਾਰ ਆਏ ਨੇ, ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰੈਸ ਰਿਪੋਰਟਰ ਮੇਰਾ ਛੋਟਾ ਵੀਰ ਦਿਲਬਾਗ ਸਿੰਘ RANDHAWA ਸਾਹਿਬ, ਉਹ ਵੀ ਪਹੁੰਚਿਆ, ਮੈਂ ਧੰਨਵਾਦ ਕਰਦਾ।
ਮੋਨੀਟਰ ਜੋੜ ਦੋ ਚਾਰੇ, ਫਰੰਟ ਵਾਲੇ ਮੋਨੀਟਰ ਜੋੜ ਦੋ, ਜੋੜ ਦੋ।
ਕੋਈ ਵੀ ਸਭਰਾ ਪਿੰਡ ਦਾ ਮੇਲਾ ਹੋਵੇ, ਕੋਈ ਵੀ ਕਿਸੇ ਤਰ੍ਹਾਂ ਦਾ ਖੁਸ਼ੀ ਦਾ ਪ੍ਰੋਗਰਾਮ ਹੋਵੇ ਤੇ ਸਾਡਾ ਦਿਲਬਾਗ ਵੀਰ, ਉਹਨਾਂ ਦਾ ਜਿਹੜਾ ਕੈਮਰਾ ਹੈ, ਉਹਨਾਂ ਦੇ ਕੈਮਰੇ ਦੀ ਜਿਹੜੀ ਅੱਖ ਹੈ, ਉਹ ਹਰੇਕ ਦਰਸ਼ਕ ਨੂੰ, ਹਰੇਕ ਕਲਾਕਾਰ ਨੂੰ ਜਿਹੜੀ ਕੈਦ ਕਰਦੀ ਹੈ। ਮੈਂ ਧੰਨਵਾਦ ਕਰਦਾ। ਤੇ ਫਿਰ ਦੁਬਾਰਾ ਬੇਨਤੀ ਹੈ ਕਿ ਉਹ ਸਾਹਮਣੇ ਜਿਹੜੇ ਮੋਟਰਸਾਈਕਲਾਂ ਤੇ ਮੇਰੇ ਵੀਰ ਬੈਠੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਉਹ ਮੇਰੇ ਵੀਰ ਹੈ ਜਿਹੜੇ ਉਹ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰੋ। ਤੇ ਦੋ ਵਜੇ ਜਿਹੜਾ ਤਾਰਾ ਰਾਣੀ ਦਾ ਮਹਾਂਮਾਈ ਦਾ ਜਿਹੜਾ ਪਾਠ ਹੈ ਉਹ ਹੋਵੇਗਾ। ਪਹਿਲਾਂ ਹਾਂਜੀ, ਸਾਡੇ ਬਹੁਤ ਹੀ ਇੱਕ ਨਾਮ ਮਿਸਪਲੇਸ ਹੋ ਗਿਆ ਸੀਗਾ, ਸਾਡੇ ਸੁਖਦੇਵ ਸਿੰਘ ਜੀ ਵੀਰ, ਉਹਨਾਂ ਦਾ ਧੰਨਵਾਦ ਕਰਦੇ ਹਾਂ, ਆਮ ਆਦਮੀ ਪਾਰਟੀ ਪਾਰਟੀ ਵੱਲੋਂ ਪਹੁੰਚੇ ਨੇ, ਧੰਨਵਾਦ। ਸਾਡੇ ਜੰਮੂ ਤੋਂ ਕਲਾਕਾਰ ਵਿਜੇ ਸ਼ਰਮਾ ਜੀ, ਸਾਬਰ ਹੁਸੈਨ, ਅੱਜ ਸਾਡੇ ਕੋਲੇ ਦੋ ਕਲਾਕਾਰ ਨੇ ਤੇ ਤੀਜਾ ਸਾਡੇ ਪਿੰਡ ਵਾਲਾ ਰਣਵੀਰ। ਅੱਜ ਮਹਾਂਮਾਈ ਦੇ ਦਰਬਾਰ ਤੇ ਉਹ ਜਿਹੜੀਆਂ ਆਪਣੀਆਂ ਭੇਟਾਵਾਂ, ਜਿਹੜੀਆਂ ਹਾਜ਼ਰੀਆਂ ਜਿਹੜੀਆਂ ਉਹ ਆਪ ਜੀ ਦੇ ਸਨਮੁਖ ਕਰਨਗੇ। ਮੈਂ ਸਾਡੇ ਪੁਲਿਸ ਮੁਲਾਜ਼ਮ ਸਹਿਬਾਨ ਸਾਡੇ ਦਰਮਿਆਨ ਪਹੁੰਚੇ ਨੇ ਤੇ ਉਹਨਾਂ ਨੂੰ ਸਾਡੀ ਬੇਨਤੀ ਆ ਕਿ ਇੱਕ ਵਾਰਾਂ ਜਿਹੜੇ ਬਾਹਰ ਵੀਰ ਖੜੇ ਨੇ ਉਹਨਾਂ ਨੂੰ ਪੰਡਾਲ ਵਿੱਚ ਬਿਠਾਉਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ ਆ ਜੀ। ਹਾਂਜੀ, ਤੇ ਹੁਣ ਮੈਂ ਪਹਿਲਾ ਸੱਦਾ ਦੇਵਾਂਗੇ ਮਿਊਜ਼ੀਸ਼ੀਅਨ ਤੋਂ ਬਾਅਦ ਰਣਵੀਰ ਜੀ, ਉਹਨਾਂ ਤੋਂ ਬਾਅਦ ਜਿਵੇਂ ਵੀ ਕਾਰਵਾਈ ਸਾਡਾ ਵਰਿੰਦਰ ਵੀਰ ਪਹੁੰਚਿਆ, ਮੈਂ ਧੰਨਵਾਦ ਕਰਦਾ। ਭਾਜੀ ਰਸਾਲ ਸੰਧੂ ਸਾਊਂਡ ਤੋਂ ਧੰਨਵਾਦ ਹੈ ਜੀ।
ਹਾਂਜੀ ਬੈਂਜੋ ਠੀਕ ਹੈ ਜੀ।